ਦੇਖੋ, ਮੈਂ ਸਮਝਦਾ ਘਟਨਾ ਵਾਪਰਨ ਤੋਂ ਬਾਅਦ ਜੇ ਕੱਲ੍ਹ ਪਟਿਆਲੇ 'ਚ ਅੱਗ ਲੱਗ ਜਾਂਦੀ, ਲੋਕ ਮਰ ਜਾਂਦੇ, ਸਾੜ ਫੂਕ ਹੋ ਜਾਂਦੀ, ਉਹ ਤੋਂ ਬਾਅਦ ਫਿਰ ਤੁਸੀਂ ਕਹਿ ਦਿੰਦੇ ਜੀ ਇੰਨੇ ਅਫਸਰ ਬਦਲਤੇ, ਇਹਦਾ ਕੀ ਮਤਲਬ ਹੈ ਜੀ? ਮੈਂ ਸਮਝਦਾ ਜਿਹੜੀ ਗੱਲ ਸਰਕਾਰ ਨੇ ਅੱਜ ਕੀਤੀ ਹੈ, ਇਹਦਾ ਨੋਟਿਸ ਸਰਕਾਰ ਨੂੰ ਪਹਿਲਾਂ ਲੈਣਾ ਚਾਹੀਦਾ ਸੀ। ਡੀ ਜੀ ਪੀ ਬੈਠਾ, Punjab ਦਾ ਮੁੱਖ ਮੰਤਰੀ ਬੈਠਾ, ਜਦੋਂ ਪਰਵਾਨਾ ਪ੍ਰੈਸ ਕਾਨਫਰੰਸ ਕਰਕੇ ਕਹਿ ਰਿਹਾ ਕਿ ਤੁਸੀਂ ਉਹਨਾਂ ਨੂੰ ਰੋਕੋ, ਉਹਨਾਂ ਦੇ ਖਿਲਾਫ ਕਾਰਵਾਈ ਕਰੋ, ਤਾਂ ਇਹ ਡਿਊਟੀ ਬਣਦੀ ਸੀ ਸਰਕਾਰ ਦੀ ਕਿ ਤੁਰੰਤ ਐਕਸ਼ਨ ਕਰਦੇ। ਜਿਹੜੇ ਬੰਦੇ ਨੇ, ਹਰੀਸ਼ ਸਿੰਗਲੇ ਨੇ, ਜਿਹਦੇ ਖਿਲਾਫ ਸ਼ਿਵ ਸੈਨਾ ਵਾਲਿਆਂ ਨੇ ਵੀ ਤੇ ਸ਼ਹਿਰ ਦੇ ਹਿੰਦੂ ਭਰਾਵਾਂ ਨੇ ਵੀ ਕੱਲ੍ਹ ਉਹਦਾ ਕਟਾਪਾ ਕੀਤਾ ਤੇ ਉਹਨੂੰ ਕਿਹਾ ਤੂੰ ਪਟਿਆਲੇ ਦੇ ਅਮਨ ਨੂੰ ਅੱਗ ਲਾਉਣਾ, ਤੂੰ ਭਾਈਚਾਰਕ ਸਾਂਝ ਤੋੜਦਾ। ਉਹਨਾਂ ਨੇ ਤਾਂ ਆਪਣਾ ਫਰਜ਼ ਅਦਾ ਕੀਤਾ, ਪਰ ਪ੍ਰਸ਼ਾਸਨ ਨੇ ਨਲਾਇਕੀ ਕੀਤੀ।
ਇਹ ਕਟਾਪਾ ਉਸੇ ਮੰਦਿਰ ਵਿੱਚ ਹੋਇਆ ਜਿੱਥੇ ਇਹ ਸਾਰੀ ਘਟਨਾ ਵਾਪਰੀ ਹੈਗੀ ਹੈ।
ਮੈਂ ਕਹਿੰਦਾ ਜੀ ਕਿਤੇ ਵੀ ਕਟਾਪਾ ਹੋਇਆ ਉਹਦਾ, ਜੋ ਕਟਾਪਾ ਉਹਦਾ ਹੋਇਆ ਸਹੀ ਕੀਤਾ ਉਹਨਾਂ ਨੇ, ਸਹੀ ਕੀਤਾ, ਪ੍ਰਸ਼ਾਸਨ ਨੇ ਨਲਾਇਕੀ ਕੀਤੀ।
ਤਾਂ ਗੱਗੀ ਪੰਡਤ ਦੀ
ਹਾਂਜੀ,
ਹਰੀਸ਼ ਸਿੰਗਲਾ ਵੀ ਹਿਰਾਸਤ 'ਚ ਹੈ।
ਹਿਰਾਸਤ 'ਚ ਲੈ ਲਿੱਤਾ ਗਿਆ ਹਰੀਸ਼ ਸਿੰਘ ਨੂੰ, ਉਹਦੇ ਉੱਪਰ ਕਾਰਵਾਈ ਕੀਤੀ ਜਾ ਰਹੀ ਹੈ।
ਕਿਤੇ
ਹਰੀਸ਼ ਸਿੰਗਲਾ
ਹਰੀਸ਼ ਸਿੰਗਲਾ ਨੂੰ ਵੀ ਹਿਰਾਸਤ 'ਚ ਲੈ ਲਿੱਤਾ ਗਿਆ, ਉਹਦੇ ਉੱਪਰ ਵੀ ਕਾਰਵਾਈ ਕੀਤੀ ਜਾ ਰਹੀ ਹੈ।
ਦੋ ਦਿਨਾਂ ਦੇ ਪੁਲਿਸ ਰਿਮਾਂਡ ਤੇ ਜੀ।
ਰਿਮਾਂਡ ਦੇ ਉੱਪਰ।
ਹਰੀਸ਼ ਸਿੰਗਲਾ, ਦੇਖੋ ਮੇਰੀ ਇੱਕ ਗੱਲ ਸੁਣੋ, ਇਹ ਤਾਂ ਹੁਣ ਲਿਆ ਨਾ ਉਹਨੂੰ, ਮੈਂ ਤਾਂ ਕਹਿਣਾ ਵੀ ਉਹਨੂੰ ਤਾਂ ਪਹਿਲਾਂ ਲੈਣਾ ਚਾਹੀਦਾ ਸੀ।
ਜੀ
ਜਦੋਂ ਉਹ ਬੰਦਾ ਬਾਹਰ, ਇੱਕ ਬੰਦਾ ਮੈਮੋਰੰਡਮ ਦਿੰਦਾ ਵੀ ਅੱਗ ਲਾਉਣਾ ਚਾਹੁੰਦਾ, ਮੈਂ ਤੁਹਾਨੂੰ ਵਾਰਨਿੰਗ ਦੇ ਰਿਹਾ ਵੀ ਇਹ ਸਤਵਿੰਦਰ ਸਿੰਘ ਟੌਹੜਾ ਅੱਗ ਲਾ ਰਿਹਾ, ਤੁਸੀਂ ਇਹਨੂੰ ਰੋਕੋ, ਤੇ ਫਰਜ਼ ਬਣਦਾ ਸੀ ਪ੍ਰਸ਼ਾਸਨ ਦਾ ਉਸੇ ਟਾਈਮ ਦੇ ਖਿਲਾਫ ਪਰਚਾ ਦਰਜ ਕਰਦੇ, ਤੇ ਜਦੋਂ ਅੱਗ ਲੱਗ ਗਈ ਉਦੋਂ ਤੁਸੀਂ ਪਰਚਾ ਦਰਜ ਕਰਦੇ ਹੋ, ਨਲਾਇਕੀ ਨਹੀਂ ਤੇ ਹੋਰ ਕੀ ਹੈ?
ਜਿਹੜੀ ਵੀਡੀਓ ਗੱਗੀ ਵਾਇਰਲ ਗੱਗੀ ਪੰਡਤ ਦੀ ਵਾਇਰਲ ਹੋਈ ਹੈ, ਉਹਦੇ ਵਿੱਚ ਉਹ ਇਹ ਵੀ ਕਹਿ ਰਿਹਾ ਕਿ ਜੇਕਰ ਇਸ ਤਰ੍ਹਾਂ ਦਾ ਕੁਝ ਕਰਨਾ ਸੀ ਤਾਂ ਜਿਹੜੇ ਖਾਲਿਸਤਾਨੀ ਪ- ਪੱਖੀ ਹੈਗੇ ਨੇ ਜਾਂ ਜਿਹੜੇ ਨੌਜਵਾਨ ਉੱਥੇ ਪਹੁੰਚੇ ਸੀਗੇ, ਉਹ ਟਾਈਮ ਦੇ ਕੇ ਆਉਂਦੇ। ਉਸ ਨੂੰ ਤੁਸੀਂ ਕਿੱਦਾਂ ਮੰਨਦੇ ਹੋ?
ਦੇਖੋ ਮੇਰੀ ਇੱਕ ਗੱਲ ਸੁਣੋ, ਸਾਡਾ ਉਹਨਾਂ ਦੇ ਖਿਲਾਫ ਕੋਈ ਝਗੜਾ ਨਹੀਂ ਕਿਸੇ ਵੀ ਤਰ੍ਹਾਂ ਦਾ।
ਜੀ ਜੀ
ਉਹ ਸਾਡੇ ਭਰਾ ਨੇ, ਸ਼ਹਿਰੀ ਨੇ, ਸਾਡਾ ਉਹਨਾਂ ਨਾਲ ਕਿਸੇ ਕਿਸਮ ਦਾ ਕੋਈ ਮਸਲਾ ਨਹੀਂ ਹੈ। ਇੱਕ ਬੰਦਾ ਸ਼ਰਾਰਤ ਕਰਦਾ, ਗੱਗੀ ਪੰਡਤ ਦਾ ਇਹ ਕਹਿਣਾ ਬਿਲਕੁਲ ਗਲਤ ਹੈ, ਇਹ ਨਿੰਦਣਯੋਗ ਗੱਲ ਹੈ। ਤੁਸੀਂ ਵਧੋ ਵਧੀ ਕਿਸੇ ਨੂੰ ਵਗਾਰਨਾ ਚਾਹੁੰਦੇ ਹੋ, ਕਿਉਂ ਵਗਾਰਨਾ ਚਾਹੁੰਦੇ ਹੋ ਜੀ? ਮੇਰੀ ਇੱਕ ਭਾਵਨਾ, ਮੈਂ ਕਹਿਣਾ ਜੀ ਮੈਂ ਮੈਂ ਖਾਲਿਸਤਾਨੀ ਹਾਂ ਤੇ ਮੈਂ ਖਾਲਿਸਤਾਨ ਚਾਹੁੰਦਾ, ਤੇ ਮੇਰੇ ਮੇਰੇ ਕਹਿਣ ਨਾਲ ਨਾ ਤਾਂ ਕਿਤੇ ਅੱਗ ਲੱਗੀ, ਨਾ ਕਿਤੇ ਕੋਈ ਬਿਲਡਿੰਗ ਢਹੀ, ਨਾ ਕੁਛ ਹੋਇਆ, ਤੇ ਵਧੋ ਵਧੀ ਤੁਸੀਂ ਕਿਉਂ ਮਤਲਬ ਇਰੀਟੇਟ ਹੁੰਦੇ ਹੋ ਜੀ? ਤੁਹਾਨੂੰ ਕਿਹਨੇ ਕਿਹਾ ਵੀ ਤੁਸੀਂ ਬਿਨਾਂ ਮਤਲਬ ਇਹ ਭਾਂਬੜ ਮਾਲਦੇ ਬਾਲਦੇ ਫਿਰੋ ਇੱਥੇ? ਗੱਗੀ ਪੰਡਤ ਨੂੰ ਤਾਂ ਕਿਸੇ ਨੇ ਨਹੀਂ ਕਿਹਾ ਇਸ ਮਸਲੇ 'ਚ, ਸਰਕਾਰ ਨੂੰ ਕਿਹਾ ਉਹਨਾਂ ਨੇ ਵੀ ਆਹ ਬੰਦਾ ਰੌਲਾ ਪਾਉਂਦਾ, ਇਸ ਬੰਦੇ ਦੇ ਖਿਲਾਫ ਕਾਰਵਾਈ ਕਰੋ, ਕਿਉਂਕਿ ਸਾਡਾ ਕੋਈ ਮਕਸਦ ਨਹੀਂ ਹੈਗਾ ਕਿ ਅਸੀਂ ਕਿਸੇ ਕਿਸਮ ਦਾ ਕੋਈ ਮਾਰਚ ਕਰਨਾ ਚਾਹੁੰਦੇ ਹਾਂ।
ਪ੍ਰਧਾਨ ਜੀ, ਅੱਜ ਮੁੱਖ ਮੰਤਰੀ ਦਾ ਬਿਆਨ ਆਉਂਦਾ ਹੈ।
ਨਿਹੰਗ ਪਹਿਰਾਵੇ ਦੇ ਵੀ ਉਹਨੇ ਸ਼ਬਦ ਬੋਲੇ।
ਮੁੱਖ ਮੰਤਰੀ ਕਹਿੰਦੇ ਨੇ ਕਿ ਸ਼੍ਰੋਮਣੀ ਅਕਾਲੀ ਦਲ ਤੇ ਬੀਜੇਪੀ ਦੇ ਵੱਲੋਂ ਇਹ ਭੜਕਾਊ ਕੰਮ ਕੀਤਾ ਗਿਆ ਔਰ ਇਸ ਤੇ ਪੂਰਾ ਪੂਰਾ ਹੱਥ ਦਿੱਤਾ ਗਿਆ। ਪਹਿਲਾ ਪ੍ਰਤੀਕਰਮ ਜਿਹੜਾ ਉਹ ਜਿਹੜਾ ਸੀਐਮ ਦਾ ਸਾਹਮਣੇ ਆ ਰਿਹਾ ਹੈ।
ਤੁਸੀਂ ਮੈਨੂੰ ਇੱਕ ਗੱਲ ਦੱਸੋ, ਕੱਲ੍ਹ ਦੀ ਘਟਨਾ ਜਦੋਂ ਵਾਪਰੀ ਹੈ, ਜਦੋਂ ਮਤਲਬ ਦੋ ਧਿਰਾਂ ਦੇ ਵਿੱਚ ਮਾੜਾ ਮੋਟਾ ਬੋਲ ਬੁਲਾਰਾ ਹੋਇਆ ਜੋ ਕੁਛ, ਕੋਈ ਅਕਾਲੀ ਸੀ ਉੱਥੇ? ਅਕਾਲੀ ਦਲ ਦਾ ਕੋਈ ਵਰਕਰ ਇੱਕ ਬੰਦਾ ਦੱਸ ਦਿਓ, ਕੋਈ ਸ਼੍ਰੋਮਣੀ ਕਮੇਟੀ ਦਾ ਮੈਂਬਰ, ਕੋਈ ਅਕਾਲੀ ਦਲ ਦਾ ਵਰਕਰ ਦੱਸ ਦਿਓ ਜਿਹੜਾ ਵੀ ਉੱਥੇ ਸੀ, ਕੋਈ ਬੀਜੇਪੀ ਦਾ ਵੀ ਬੰਦਾ ਦੱਸ ਦਿਓ ਦੂਸਰੇ ਪਾਸੇ।
ਬੀਜੇਪੀ ਦੀ ਕੁਝ ਤਸਵੀਰਾਂ ਸਾਹਮਣੇ ਆ ਬੀਜੇਪੀ ਦੀ ਕੁਝ ਤਸਵੀਰਾਂ ਸਾਹਮਣੇ ਆ ਰਹੀਆਂ ਨੇ Facebook ਤੇ, ਲਗਾਤਾਰ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ।
ਪਲੀਜ਼ ਮੇਰੀ ਤੁਸੀਂ ਮੇਰੀ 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 ਬੇਨਤੀ, ਉਹ ਮੈਂ ਮੈਂ ਸਮਝਦਾ ਉਹ ਬੀਜੇਪੀ ਦੇ ਬੰਦੇ ਨਹੀਂ ਸੀ, ਉਹ ਤਾਂ ਉਸੇ ਤਰ੍ਹਾਂ ਦੇ ਬੰਦੇ ਸੀ ਜਿਹੇ ਜਿਹੇ ਆ ਹਰੀਸ਼ ਸਿੰਗਲੇ ਵਰਗੇ ਬੰਦੇ ਨੇ ਜਿਹੜੇ ਅਮਨ ਨੂੰ ਅੱਗ ਲਾਉਣਾ ਚਾਹੁੰਦੇ ਨੇ। ਇਹ ਟਕਰਾਅ ਜਿਹੜਾ ਉਹ ਆਪਣਾ ਉਹਨਾਂ ਦਾ ਕੀ ਹੈ, ਇੱਕ ਉਹ ਮਦਰਾ ਦਾ ਜਵਾਕ ਦਾ ਆਪਣਾ Aam Aadmi Party ਦਾ ਰਾਘਵ ਚੱਢਾ, ਰਾਘਵ ਚੱਢੇ ਦੀ ਸਟੇਟਮੈਂਟ ਹੈ। ਉਹ ਕਹਿੰਦਾ, ਉਹਨੇ ਇਹਨੇ ਇਹਨੇ ਬੀਜੇਪੀ ਨਹੀਂ ਸ਼ਬਦ ਵਰਤੇ, ਉਹਨੇ ਕਿਹਾ ਸ਼ਿਵ ਸੈਨਾ ਤੇ ਅਕਾਲੀਆਂ ਦਾ ਟਕਰਾਅ ਏ, ਕਿਤੇ ਕੋਈ ਅਕਾਲੀ ਨਹੀਂ ਸੀ, ਕਿਤੇ ਵੀ ਅਕਾਲੀ ਨਹੀਂ ਸੀ। ਨੰਬਰ ਭਗਵੰਤ ਮਾਨ ਦੀ ਵੀ ਗੱਲ ਨਿੰਦਣਯੋਗ ਆ ਜੇ ਅਕਾਲੀਆਂ ਤੇ ਐਲੀਗੇਸ਼ਨ ਲਾਉਂਦਾ। ਅਕਾਲੀਆਂ ਨੇ ਕਦੇ Punjab ਦੇ ਅਮਨ ਸ਼ਾਂਤੀ ਨੂੰ, ਭਗਵੰਤ ਮਾਨ ਦੀ ਸਰਕਾਰ ਨੂੰ ਬਣਿਆ ਹਲੇ ਮੇਰਾ ਖਿਆਲ ਕਿੰਨਾ ਸਮਾਂ ਹੋਇਆ, ਕਿੰਨੇ ਕਤਲ ਹੋ ਚੁੱਕੇ ਨੇ ਭਗਵੰਤ ਮਾਨ ਦੀ ਸਰਕਾਰ ਦੇ ਵਿੱਚ। ਹਰ ਰੋਜ਼ ਕਤਲ ਹੁੰਦੇ ਨੇ, ਹਰ ਰੋਜ਼। ਕੱਲ੍ਹ ਵੀ ਜੇ ਮੈਂ ਸਮਝਦਾ ਵੀ ਇਹ ਸਬਰ ਪਟਿਆਲੇ ਸ਼ਹਿਰ ਦੇ ਨਿਵਾਸੀਆਂ ਨੇ ਜਾਂ ਸਿੱਖਾਂ ਨੇ ਤੇ ਦੋਵਾਂ ਧਿਰਾਂ ਨੇ ਸਬਰ ਤੋਂ ਕੰਮ ਲਿਆ ਫਿਰ ਵੀ ਕਿ ਇੱਥੇ ਅੱਗ ਨਹੀਂ ਲੱਗੀ। ਨਹੀਂ ਕੱਲ੍ਹ ਵੀ ਪਤਾ ਨਹੀਂ ਕਿੰਨੇ ਕੁ ਕਤਲ ਹੋਣੇ ਸੀ, ਕਿੰਨੀਆਂ ਕੁ ਲਾਸ਼ਾਂ ਨਿਕਲਣੀਆਂ ਸੀ।
ਪੰਜੋਲੀ ਸਾਹਿਬ, ਇੱਕ
ਇਹ ਸਰਕਾਰ ਫੇਲ ਹੋਈ ਹੈ ਇਸ ਮਸਲੇ 'ਚ।
ਪੰਜੋਲੀ ਸਾਹਿਬ, ਇੱਕ ਵਿਅਕਤੀ ਵੱਲੋਂ ਜੋ ਨਿਹੰਗ ਦਾ ਬਾਣਾ ਪਾਇਆ ਹੋਇਆ ਸੀ, ਉਹਦੇ ਵੱਲੋਂ ਅਪਸ਼ਬਦ ਬੋਲੇ ਗਏ ਆ ਹਿੰਦੂ ਦੇਵੀਆਂ ਦੇ ਖਿਲਾਫ ਔਰ ਮੰਦਿਰ ਦੇ ਖਿਲਾਫ ਵੀ ਅਪਸ਼ਬਦ ਬੋਲੇ ਗਏ।
ਦੇਖੋ ਜੀ, ਮੈਂ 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 ਤੁਹਾਨੂੰ ਪਹਿਲਾਂ ਕਹਿ ਚੁੱਕਿਆ, ਰੱਬ ਦਾ ਘਰ ਹੈ ਮੰਦਿਰ, ਮਸਜਿਦ, ਗੁਰਦੁਆਰਾ, ਚਰਚ, ਸਾਰਾ ਕੁਛ। ਇਹਦੇ ਖਿਲਾਫ ਕੋਈ ਵੀ ਜੇ ਕੋਈ ਟਿੱਪਣੀ ਕਰਦਾ, ਮੈਂ ਸਮਝਦਾ ਉਹ ਮੰਦਭਾਗੀ ਹੈ, ਚੰਗੀ ਨਹੀਂ।
ਕਾਰਵਾਈ ਦੀ ਮੰਗ ਕਰਦੇ ਹੋ ਉਹਨਾਂ ਤੇ?
ਉਹਦੇ ਪਰਚਾ ਹੋ ਗਿਆ ਜੀ, ਉਹਦੇ ਪਰਚਾ ਕਰਤਾ।
ਮੈਂ ਕਹਿੰਦਾ ਜੀ ਉਹ ਜੇ ਕਿਸੇ ਨੇ ਕੀਤਾ ਇਹੋ ਜਿਹੀ ਟਿੱਪਣੀ ਕਰਨ ਦਾ ਯਤਨ ਕਰਦਾ, ਜਿਹੜੀ ਟਿੱਪਣੀ ਦੇ ਨਾਲ ਮਤਲਬ ਅਮਨ ਸ਼ਾਂਤੀ ਭੰਗ ਹੁੰਦੀ ਹੈ, ਉਹਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ, ਭਾਵੇਂ ਉਹ ਕਰਨੈਲ ਸਿੰਘ ਪੰਜੋਲੀ ਵੀ ਕਿਉਂ ਨਾ ਹੋਵੇ।
ਇਹ ਐਸਐਸਪੀ ਸਾਹਿਬ ਨੇ ਦੱਸਿਆ ਹੁਣ ਮੀਟਿੰਗ ਇਹਦੇ ਖਿਲਾਫ ਪਰਚਾ ਕਰ।
ਗੰਗੀ ਗੱਗੀ ਪੰਡਤ ਦੀ ਵੀਡੀਓ ਦੇ ਵਿੱਚ ਉਹ ਨਿਹੰਗ ਬਾਣੇ ਦੇ ਉੱਪਰ ਵੀ ਕਟਾਕਸ਼ ਕਰ ਰਹੇ, ਉਸ ਉੱਪਰ ਵੀ ਕੋਈ ਸੰਗਿਆਨ ਲਓਗੇ?
ਕੌਣ ਜੀ?
ਗੱਗੀ ਪੰਡਤ ਦੀ ਜਿਹੜੀ ਵੀਡੀਓ ਆ ਰਹੀ ਹੈ ਔਰ ਜਿਹੜਾ ਬਾਣਾ ਹੈ ਕਛਹਿਰੇ ਦੇ ਬਾਰੇ ਵੀ ਉਹਨੇ ਕੁਝ ਸ਼ਬਦ ਬੋਲੇ ਨੇ।
ਮੈਂ ਕਹਿੰਦਾ ਜੀ ਜੋ ਕੁਝ ਵੀ ਗੱਗੀ ਪੰਡਤ ਬੋਲ ਰਿਹਾ, ਐਸਐਸਪੀ ਸਾਹਿਬ ਨੂੰ, ਡੀਆਈਜੀ ਸਾਹਿਬ ਨੂੰ, ਆਈਜੀ ਸਾਹਿਬ ਨੂੰ ਉਹ ਵੀਡੀਓ ਵੇਖਣੀ ਚਾਹੀਦੀ ਹੈ, ਉਹਦੇ ਖਿਲਾਫ ਕਾਰਵਾਈ ਕਰਨੀ ਚਾਹੀਦੀ ਹੈ। ਨਹੀਂ ਕਰੇਗਾ ਪੰਥ ਨੋਟਿਸ ਲਏਗਾ। ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਸਾਡੇ ਬਹੁਤ ਹੀ ਸਨਮਾਨਯੋਗ ਗੁਰਦੁਆਰਾ ਸ਼੍ਰੀ ਦੂਖ ਨਿਵਾਰਨ ਸਾਹਿਬ ਦੇ ਹੈੱਡ ਗ੍ਰੰਥੀ ਭਾਈ ਪ੍ਰਿਤਪਾਲ ਸਿੰਘ ਜੀ, ਭਾਈ ਪ੍ਰਣਾਮ ਸਿੰਘ ਜੀ, ਦਮਦਮੀ ਟਕਸਾਲ ਦੇ ਬਹੁਤ ਹੀ ਸਨਮਾਨਯੋਗ ਬਾਬਾ ਮਨਮੋਹਨ ਸਿੰਘ ਜੀ ਬਾਰਨ, ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਟੌਹੜਾ ਸਾਹਿਬ ਜੀ ਦੇ ਬਹੁਤ ਹੀ ਪਿਆਰੇ ਸਰਦਾਰ ਸਤਵਿੰਦਰ ਸਿੰਘ ਜੀ ਟੌਹੜਾ ਸਾਹਿਬ, ਸਰਦਾਰ ਹਰਿੰਦਰਪਾਲ ਸਿੰਘ ਜੀ ਟੌਹੜਾ, ਟੌਹੜਾ ਸਾਹਿਬ ਦੇ ਦੋਹਤਾ ਜੀ ਤੇ ਸਰਦਾਰ ਭਗਵੰਤ ਸਿੰਘ ਜੀ ਮੈਨੇਜਰ ਗੁਰਦੁਆਰਾ ਸ਼੍ਰੀ ਦੂਖ ਨਿਵਾਰਨ ਸਾਹਿਬ ਪਟਿਆਲਾ ਤੇ ਸਰਦਾਰ ਕਮਲਜੀਤ ਸਿੰਘ ਜੀ ਗੋਨਾ, ਦਾਸ ਕਰਨੈਲ ਸਿੰਘ ਪੰਜੋਲੀ ਜਨਰਲ ਸਕੱਤਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ। ਅੱਜ ਦੇ ਮਸਲਿਆਂ ਸੰਬੰਧੀ ਜੋ ਕੱਲ੍ਹ ਘਟਨਾ ਵਾਪਰੀ ਹੈ, ਉਹਦੇ ਸੰਬੰਧੀ ਪਹਿਲੀ ਗੱਲ ਮੇਰੀ ਜਿਹੜੀ ਮੈਂ ਕਹਿਣੀ ਚਾਹੁੰਦਾ ਕਿ ਫ ਪਟਿਆਲਾ ਪੁਲਿਸ ਨੇ ਜਿਹੜਾ ਕੱਲ੍ਹ ਬਰਜਿੰਦਰ ਸਿੰਘ ਪਰਵਾਨੇ ਤੇ ਪਰਚਾ ਦਰਜ ਕੀਤਾ ਹੈ, ਮੈਂ ਉਹਦੀ ਜ਼ੋਰਦਾਰ ਸ਼ਬਦਾਂ ਵਿੱਚ ਨਿੰਦਾ ਕਰਦਾ ਔਰ ਮੈਂ ਸਮਝਦਾ ਕਿ ਪ੍ਰਸ਼ਾਸਨ ਨੇ, ਸਰਕਾਰ ਨੇ ਆਪਣੀ ਫੇਲੀਅਰ ਨੂੰ ਪਰਦਾ ਪਾਉਣ ਲਈ ਬਰਜਿੰਦਰ ਸਿੰਘ ਪਰਵਾਨੇ ਤੇ ਪਰਚਾ ਦਰਜ ਕੀਤਾ। ਜਦੋਂ ਚਾਰ ਦਿਨ ਪਹਿਲਾਂ ਬਰਜਿੰਦਰ ਸਿੰਘ ਪਰਵਾਨੇ ਨੇ ਬਕਾਇਦਾ ਐਸਐਸਪੀ ਪਟਿਆਲੇ ਨੂੰ ਇੱਕ ਮੈਮੋਰੰਡਮ ਦਿੱਤਾ ਕਿ ਉਨੱਤੀ ਅਪ੍ਰੈਲ ਉੱਨੀ ਸੌ ਛਿਆਸੀ ਨੂੰ ਦਰਬਾਰ ਸਾਹਿਬ ਉੱਤੇ ਟੈਂਕਾਂ ਤੋਪਾਂ ਨਾਲ ਕੀਤੇ ਗਏ ਇੰਦਰਾ ਗਾਂਧੀ ਦੇ ਹਮਲੇ ਤੋਂ ਬਾਅਦ ਸਿੱਖਾਂ ਦੇ ਗੁੱਸੇ ਅਤੇ ਰੋਹ ਦਾ ਪ੍ਰਗਟਾਵਾ ਕਰਦਿਆਂ ਸਿੱਖਾਂ ਨੇ ਖਾਲਿਸਤਾਨ ਦਾ ਐਲਾਨ ਕੀਤਾ ਸੀ। ਉਸ ਵਰ੍ਹੇਗੰਢ ਨੂੰ Punjab ਦੀ ਧਰਤੀ ਤੇ ਕਿਸੇ ਵੀ ਜਥੇਬੰਦੀ ਨੇ, ਸਿੱਖ ਜਥੇਬੰਦੀ ਨੇ ਉਹਨੂੰ ਮਨਾਉਣ ਦਾ ਕੋਈ ਪ੍ਰੋਗਰਾਮ ਨਹੀਂ ਸੀ ਉਲੀਕਿਆ, ਨਾ ਕੋਈ ਜਲੂਸ ਕੱਢਣ ਦਾ, ਨਾ ਕੋਈ ਸੈਮੀਨਾਰ ਕਰਨ ਦਾ, ਨਾ ਹੀ ਕਿਸੇ ਕਿਸਮ ਦਾ ਕੋਈ ਹੋਰ ਕੁਛ ਕਰਨ ਦਾ, ਇਸ ਕਿਸਮ ਦਾ ਕੋਈ ਪ੍ਰੋਗਰਾਮ ਨਹੀਂ ਸੀ ਉਲੀਕਿਆ ਗਿਆ। ਲੇਕਿਨ ਪਟਿਆਲੇ ਦੇ ਇੱਕ ਬੰਦੇ ਨੇ, ਜਿਹਦਾ ਨਾਂ ਹਰੀਸ਼ ਸਿੰਗਲਾ ਹੈ, ਉਹਨੇ ਬਾਰ-ਬਾਰ ਐਲਾਨ ਕੀਤੇ ਕਿ ਅਸੀਂ ਖਾਲਿਸਤਾਨ ਦੇ ਐਲਾਨ ਦੇ ਵਿਰੋਧ ਵਿੱਚ ਐਲਾਨ ਮਾਰਚ ਕੱਢਾਂਗੇ। ਪਰਵਾਨੇ ਨੇ ਰੈਜੂਲੇਸ਼ਨ 'ਚ ਕਿਹਾ, ਮਤੇ 'ਚ, ਮੈਮੋਰੰਡਮ 'ਚ ਕਿਹਾ ਵੀ ਜਦੋਂ ਸਾਡਾ ਪ੍ਰੋਗਰਾਮ ਕੋਈ ਨਹੀਂ, ਸਾਨੂੰ ਚੈਲੰਜ ਕਿਉਂ ਕੀਤਾ ਜਾਂਦਾ? ਜੇ ਉਹਨੇ ਇੱਦਾਂ ਦਾ ਮਾਰਚ ਕੱਢਿਆ ਫਿਰ ਅਸੀਂ ਉਹਦਾ ਵਿਰੋਧ ਕਰਾਂਗੇ। ਤੇ ਮੈਂ ਸਮਝਦਾ ਐਸਐਸਪੀ ਪਟਿਆਲੇ ਦੀ ਡਿਊਟੀ ਸੀ, ਉਹਦਾ ਫਰਜ਼ ਸੀ ਉਹ ਹਰੀਸ਼ ਕੁਮਾਰ ਨੂੰ ਤੁਰੰਤ ਗ੍ਰਿਫਤਾਰ ਕਰਦਾ, ਤੇ ਉਨੱਤੀ ਤਰੀਕ ਦੀ ਸ਼ਾਮ ਤੱਕ ਉਹਨੂੰ ਅਰੈਸਟ ਕਰਕੇ ਅੰਦਰ ਰੱਖਦਾ ਤੇ ਜਦੋਂ ਅਮਨ ਸ਼ਾਂਤੀ ਨਾਲ ਗੱਲ ਮੁੱਕ ਜਾਂਦੀ, ਉਹਨੂੰ ਛੱਡ ਦਿੰਦਾ। ਤੇ ਮੈਂ ਸਮਝਦਾ ਜੋ ਘਟਨਾ ਘਟਨਾਵਾਂ ਵਾਪਰੀਆਂ ਨੇ, ਉਹ ਸਟੇਟ ਗਵਰਨਮੈਂਟ ਦੀ ਔਰ ਜ਼ਿਲ੍ਹਾ ਪਟਿਆਲੇ ਦੀ ਸਿਵਲ ਤੇ ਪੁਲਿਸ ਪ੍ਰਸ਼ਾਸਨ ਦੀ ਨਲਾਇਕੀ ਦਾ ਸਿੱਟਾ ਹੈ। ਤੇ ਪਰਵਾਨੇ ਤੇ ਪਰਚਾ ਬਿਲਕੁਲ ਗਲਤ ਦਰਜ ਕੀਤਾ ਗਿਆ। ਪਰਚਾ ਉਹਨਾਂ ਦੇ ਖਿਲਾਫ ਦਰਜ ਹੋਣਾ ਚਾਹੀਦਾ ਸੀ ਜਿਨ੍ਹਾਂ ਨੇ ਅਮਨ ਕਾਨੂੰਨ ਆਪਣੇ ਹੱਥਾਂ ਵਿੱਚ ਲਿਆ। ਪਰਵਾਨੇ ਨੇ ਤਾਂ ਆਪਣੀ ਉਹ ਗੱਲ ਕਹੀ ਕਿ ਜੇ ਇਹ ਇਦਾਂ ਕਰਨਗੇ ਤਾਂ ਅਸੀਂ ਬਾਅਦ ਵਿੱਚ ਕਰਾਂਗੇ, ਇਸ ਕਰਕੇ ਇਹਨਾਂ ਨੂੰ ਰੋਕੋ, ਇਹ ਅਮਨ ਕਾਨੂੰਨ ਨਾ ਭੰਗ ਕਰਨ। ਇੱਕ ਤਾਂ ਗੱਲ ਇਹ ਹੈ। ਦੂਸਰੀ ਗੱਲ, ਮੰਦਰ, ਮਸਜਿਦ, ਗੁਰਦੁਆਰਾ, ਚਰਚ, ਜਿਨ੍ਹਾਂ ਦੇ ਵਿੱਚ ਪਰਮਾਤਮਾ ਦੇ ਨਾਂ ਦੀ ਉਸਤਤੀ ਹੁੰਦੀ ਹੈ, ਉਹ ਸਾਰੇ ਥਾਂ ਜਿਹੜੇ ਨੇ ਉਹ ਸਨਮਾਨਯੋਗ ਨੇ, ਆਪਣੀ ਆਪਣੇ ਧਰਮ ਦੇ ਉਹ ਪੂਜਣ ਵਾਲੇ ਥਾਂ ਨੇ। ਸਿੱਖ ਪੰਥ ਦੇ ਅੰਦਰ ਮੰਦਰਾਂ ਤੇ ਮਸਜਿਦਾਂ ਦੀ ਰਾਖੀ ਲਈ ਪਿਛਲੇ ਸਮੇਂ ਦੇ ਵਿੱਚ ਜੰਗਲਾਂ ਵਿੱਚ ਰਹਿੰਦਿਆਂ ਵੀ ਕੁਰਬਾਨੀਆਂ ਤੇ ਸ਼ਹਾਦਤਾਂ ਦਿੱਤੀਆਂ ਨੇ, ਲੇਕਿਨ ਕਿਸੇ ਮੰਦਰ ਦਾ, ਕਿਤੇ ਮਸਜਿਦ ਦਾ, ਕਿਸੇ ਦਾ ਅਪਮਾਨ ਕਰਨ ਦਾ ਯਤਨ ਨਹੀਂ ਕੀਤਾ। ਸਰਹੰਦ ਦੀ ਧਰਤੀ ਤੇ ਸਭ ਤੋਂ ਵੱਡਾ ਦਰਦਨਾਕ ਸਾਕਾ ਵਾਪਰਿਆ, ਲੇਕਿਨ ਬਾਬਾ ਬੰਦਾ ਸਿੰਘ ਬਹਾਦਰ ਨੇ ਜਦੋਂ ਸਰਹੰਦ ਢਾਈ ਹੈ, ਕਿਸੇ ਮਸਜਿਦ ਨੂੰ, ਕਿਸੇ ਮੰਦਰ ਨੂੰ ਬਾਬਾ ਬੰਦਾ ਸਿੰਘ ਬਹਾਦਰ ਨੇ ਕੋਈ ਨੁਕਸਾਨ ਪਹੁੰਚਾਉਣ ਦਾ ਯਤਨ ਨਹੀਂ ਕੀਤਾ। ਗੱਗੀ ਪੰਡਤ ਵੱਲੋਂ ਕੱਲ ਜੋ ਇੱਕ ਵੀਡੀਓ ਜਾਰੀ ਕਰਕੇ ਕਿਹਾ ਗਿਆ ਕਿ ਜੀ ਮੰਦਰ ਦਾ ਅਪਮਾਨ ਕੀਤਾ, ਇਹ ਬਿਲਕੁਲ ਗਲਤ ਗੱਲ ਹੈ। ਕਿਸੇ ਨੇ ਮੰਦਰ ਦਾ ਅਪਮਾਨ ਨਹੀਂ ਕੀਤਾ, ਕਿਸੇ ਨੇ ਮੰਦਰ ਤੇ ਰੋੜਾ ਨਹੀਂ ਮਾਰਿਆ, ਕਿਸੇ ਨੇ ਮੰਦਰ ਵੱਲ ਕਿਸੇ ਕਿਸਮ ਦੀ ਕੋਈ ਮੈਲੀ ਅੱਖ ਜਾਂ ਕੈਰੀ ਅੱਖ ਕਰਕੇ ਵੇਖਣ ਦਾ ਯਤਨ ਨਹੀਂ ਕੀਤਾ। ਇਹਨੂੰ ਉਸੇ ਤਰ੍ਹਾਂ ਜਿਵੇਂ ਇੰਦਰਾ ਗਾਂਧੀ ਨੇ ਟੈਂਕਾਂ ਤੋਪਾਂ ਨਾਲ ਦਰਬਾਰ ਸਾਹਿਬ ਤੇ ਹਮਲਾ ਕੀਤਾ ਤਾਂ ਕੀਤਾ ਸੀ, ਉਸ ਕਿਸਮ ਦਾ ਮਤਲਬ ਰੰਗ ਰੰਗਤ ਜਿਹੜੀ ਹੈ ਉਹ ਦੇਣ ਦਾ ਯਤਨ ਕੀਤਾ ਜਾ ਰਿਹਾ। ਇਹ ਬਿਲਕੁਲ ਗਲਤ ਗੱਲ ਹੈ। ਅਸੀਂ ਇਹਦੀ ਜ਼ੋਰਦਾਰ ਸ਼ਬਦਾਂ ਵਿੱਚ ਨਿੰਦਾ ਕਰਦੇ ਹਾਂ। ਇਹ ਇੱਕ ਹਿੰਦੂ ਭਾਈਚਾਰੇ ਨੂੰ ਉਹਨਾਂ ਦੇ ਮਨਾਂ ਵਿੱਚ ਨਫ਼ਰਤ ਪੈਦਾ ਕਰਨ ਦੀ ਇੱਕ ਸਾਜ਼ਿਸ਼ ਹੈ, ਜਿਹੜੀ ਕਿ ਮੈਂ ਸਮਝਦਾ ਬਿਲਕੁਲ ਗਲਤ ਹੈ, ਜਿਸ ਨੂੰ ਕਿਸੇ ਕੀਮਤ ਦੇ ਉੱਤੇ ਵੀ ਪ੍ਰਵਾਨ ਨਹੀਂ ਕੀਤਾ ਜਾ ਸਕਦਾ। ਦੂਸਰੀ ਗੱਲ, ਹਿੰਦੁਸਤਾਨ ਦੇ ਅੰਦਰ ਹਰ ਰੋਜ਼ ਆਰ ਐਸ ਐਸ ਵੀ, ਸ਼ਿਵ ਸੈਨਾ ਵੀ ਤੇ ਹੋਰ ਹਿੰਦੂ ਭਾਈਚਾਰੇ ਦੀਆਂ ਨਾਲ ਸੰਬੰਧਿਤ ਜਥੇਬੰਦੀਆਂ ਹਰ ਰੋਜ਼ ਇਹ ਕਹਿੰਦੀਆਂ ਨੇ ਕਿ ਹਿੰਦੂ ਰਾਸ਼ਟਰ ਹੈ ਹਿੰਦੁਸਤਾਨ।
ਇੱਥੇ ਉਹ ਰਹੇਗਾ ਜਿਹੜਾ ਆਪਣੇ ਆਪ ਨੂੰ ਹਿੰਦੂ ਸਾਬਤ ਕਰੇਗਾ। ਲੇਕਿਨ ਸਿੱਖ ਪੰਥ ਨੇ ਕਦੇ ਵੀ ਇਸ ਗੱਲ ਦਾ, ਜਿੱਥੇ ਵੀ ਉਹ ਆਪਣਾ ਐਲਾਨਨਾਮਾ ਕਰਦੇ ਨੇ, ਅਸੀਂ ਨੋਟਿਸ ਤਾਂ ਲੈਂਦੇ ਹਾਂ ਇਸ ਗੱਲ ਦਾ ਕਿ ਭਾਰਤ ਨੂੰ ਆਜ਼ਾਦ ਕਰਵਾਉਣ ਲਈ ਸਤਾਨਵੇਂ ਪਰਸੈਂਟ ਕੁਰਬਾਨੀਆਂ ਅਸੀਂ ਦਿੱਤੀਆਂ, ਸ਼ਹਾਦਤਾਂ ਅਸੀਂ ਦਿੱਤੀਆਂ ਨੇ, ਫਾਂਸੀ ਦੇ ਤਖਤ ਅਸੀਂ ਚੁੰਮੇ ਨੇ ਤੇ ਕਾਲੇ ਪਾਣੀ ਦੀਆਂ ਜੇਲ੍ਹਾਂ ਅਸੀਂ ਕੱਟੀਆਂ ਨੇ। ਸਭ ਤੋਂ ਵੱਧ ਕੁਰਬਾਨੀ ਭਾਰਤ ਨੂੰ ਆਜ਼ਾਦ ਕਰਵਾਉਣ ਦੀ ਕਰਵਾਉਣ ਲਈ ਸਿੱਖ ਪੰਥ ਦੀ ਹੈ। ਲੇਕਿਨ ਆਜ਼ਾਦ ਭਾਰਤ ਦੀ ਧਰਤੀ ਤੇ ਜਿੰਨਾ ਧੱਕਾ, ਵਿਤਕਰਾ, ਬੇਇਨਸਾਫੀ, ਜ਼ੁਲਮ, ਅਤਿਆਚਾਰ ਖਾਲਸਾ ਪੰਥ ਉੱਤੇ ਹੋਇਆ, ਇੰਨਾ ਕਿਸੇ ਕਮਿਊਨਿਟੀ ਦੇ ਉੱਤੇ ਨਹੀਂ ਹੋਇਆ। ਪਰ ਜਦੋਂ ਵੀ ਕਿਸੇ ਦੁਸ਼ਮਣ ਨੇ ਭਾਰਤ ਵੱਲ ਕੈਰੀ ਅੱਖ ਕਰਕੇ ਵੇਖਣ ਦਾ ਯਤਨ ਕੀਤਾ, ਸਭ ਤੋਂ ਵੱਧ ਸ਼ਹਾਦਤਾਂ ਸਿੱਖ ਪੰਥ ਨੇ ਦਿੱਤੀਆਂ ਨੇ। ਭਾਵੇਂ ਉੱਨੀ ਸੌ ਬਾਹਠ ਦੀ ਜੰਗ ਸੀ, ਭਾਵੇਂ ਪੈਂਹਠ ਦੀ ਜੰਗ ਸੀ, ਭਾਵੇਂ ਇਕਹੱਤਰ ਦੀ ਜੰਗ ਸੀ। ਉੱਨੀ ਸੌ ਇਕਹੱਤਰ ਦੀ ਜੰਗ ਵਿੱਚ ਅਠਾਰਾਂ ਦਿਨ ਜੰਗ ਚੱਲੀ, ਅਠਾਰਾਂ ਹਜ਼ਾਰ Punjab ਦੀ ਦੇਹਲੀ ਸੁੰਨੀ ਹੋ ਗਈ, ਅਠਾਰਾਂ ਹਜ਼ਾਰ Punjab ਦਾ ਸਿੱਖ ਗੱਭਰੂ ਸ਼ਹਾਦਤ ਦਾ ਜਾਮ ਪੀ ਗਿਆ। ਅਸੀਂ ਇਹਦੀ ਏਕਤਾ, ਅਖੰਡਤਾ ਦੇ ਸਭ ਤੋਂ ਵੱਧ ਮੁਦਈ ਹਾਂ। ਪਰ ਇਹ ਗੱਲਾਂ ਕਰਨੀਆਂ ਕਿ ਜਿਹੜਾ ਇਸ ਦੇਸ਼ ਨੂੰ ਹਿੰਦੂ ਰਾਸ਼ਟਰ ਦੇ ਰੂਪ ਵਿੱਚ ਮੰਨੇਗਾ ਉਹ ਦੇਸ਼ 'ਚ ਰਹੇ, ਨਹੀਂ ਬਾਕੀ ਬਾਹਰ ਚਲਿਆ ਜਾਵੇ, ਇਹ ਦੇਸ਼ ਦੀ ਅਮਨ ਸ਼ਾਂਤੀ ਨੂੰ ਭੰਗ ਕਰਨ ਵਾਲੀਆਂ ਗੱਲਾਂ ਨੇ, ਇਹ ਦੇਸ਼ ਦੀ ਏਕਤਾ ਔਰ ਅਖੰਡਤਾ ਨੂੰ ਤੋੜਨ ਵਾਲੀਆਂ ਗੱਲਾਂ ਨੇ। ਕਾਰਵਾਈ ਤਾਂ ਉਹਨਾਂ ਲੋਕਾਂ ਦੇ ਖਿਲਾਫ ਹੋਣੀ ਚਾਹੀਦੀ ਹੈ। ਤੇ ਜੇ ਉਹਨਾਂ ਲੋਕਾਂ ਨੂੰ ਇਹ ਅਧਿਕਾਰ ਹੈ ਇਹ ਕਹਿਣ ਦਾ ਕਿ ਇਹ ਹਿੰਦੂ ਰਾਸ਼ਟਰ ਹੈ, ਅਸੀਂ ਹਿੰਦੂ ਰਾਸ਼ਟਰ ਬਣਾਉਣਾ ਚਾਹੁੰਦੇ ਹਾਂ, ਤਾਂ ਫਿਰ ਦੂਜੀਆਂ ਕਮਿਊਨਿਟੀਆਂ ਨੂੰ ਵੀ ਇਸ ਗੱਲ ਦਾ ਹੱਕ ਹੈ ਕਿ ਉਹ ਆਪਣੀ ਭਾਵਨਾਵਾਂ ਦਾ ਪ੍ਰਗਟਾਵਾ ਕਰਦੇ ਹੋਏ ਉਹ ਕਹਿਣ ਕਿ ਸਾਨੂੰ ਵੀ ਆਜ਼ਾਦੀ ਚਾਹੀਦੀ। ਖਾਲਿਸਤਾਨ ਕਹਿਣ ਨਾਲ ਨਾ ਤਾਂ ਕੋਈ ਅੱਜ ਤੱਕ ਹਿੰਦੁਸਤਾਨ ਦੇ ਅੰਦਰ ਅੱਗ ਲੱਗੀ, ਨਾ ਦੋ ਫਿਰਕਿਆਂ ਵਿੱਚ ਕਦੇ ਜੰਗ ਹੋਈ, ਨਾ ਬਿਲਡਿੰਗਾਂ ਢਹੀਆਂ, ਨਾ ਇਮਾਰਤਾਂ ਢਹੀਆਂ, ਨਾ ਕੁਛ ਹੋਇਆ। ਸਿਰਫ ਖਾਲਿਸਤਾਨ ਜਿੰਦਾਬਾਦ ਦੇ ਸ਼ਬਦ ਜ਼ਰੂਰ ਵਰਤੇ ਬਹੁਤ ਸਾਰੇ ਲੋਕਾਂ ਨੇ। ਸੁਪਰੀਮ ਕੋਰਟ ਨੇ ਵੀ ਇਹ ਗੱਲਾਂ ਕਹੀਆਂ ਨੇ ਕਿ ਖਾਲਿਸਤਾਨ ਕਹਿਣਾ ਕੋਈ ਕ੍ਰਾਈਮ ਨਹੀਂ ਹੈ। ਕ੍ਰਾਈਮ ਉਹ ਹੈ ਜਦੋਂ ਤੁਸੀਂ ਭਾਈਚਾਰਕ ਸਾਂਝ ਨੂੰ ਤੋੜਨ ਦਾ ਯਤਨ ਕਰਦੇ ਹੋ। ਪਰ ਸਿੱਖਾਂ ਨੇ ਇਹ ਇਹਨਾਂ ਗੱਲਾਂ ਵੱਲ ਕੋਈ ਬਹੁਤਾ ਧਿਆਨ ਦੇਣ ਦਾ ਯਤਨ ਨਹੀਂ ਕੀਤਾ। ਸਿੱਖ ਸਭ ਤੋਂ ਵੱਧ ਦੇਸ਼ ਦੀ ਆਜ਼ਾਦੀ ਦੀ ਗੱਲ ਸਿੱਖਾਂ ਨੇ ਕੀਤੀ, ਲੇਕਿਨ ਸਿੱਖਾਂ ਉੱਤੇ ਦੇਸ਼ ਧਰੋਹੀ ਦੇ ਮੁਕੱਦਮੇ ਦਰਜ ਕੀਤੇ ਜਾਂਦੇ ਨੇ। ਆਰ ਐਸ ਐਸ ਤੇ ਕਿਉਂ ਨਹੀਂ ਕੀਤੇ ਜਾਂਦੇ, ਜਿਹੜੇ ਕਹਿੰਦੇ ਨੇ ਵੀ ਜਿਹੜਾ ਹਿੰਦੂ ਰਾਸ਼ਟਰ ਕਹੇਗਾ ਉਹ ਇੱਥੇ ਰਹੇ, ਬਾਕੀ ਕੋਈ ਪਾਕਿਸਤਾਨ ਚਲਿਆ ਜਾਵੇ? ਉਹਨਾਂ ਤੇ ਕਿਉਂ ਨਹੀਂ ਦੇਸ਼ ਧਰੋਹੀ ਦੇ ਮੁਕੱਦਮੇ ਦਰਜ ਕੀਤੇ ਜਾਂਦੇ? ਪਰਵਾਨੇ ਤੇ ਤਾਂ ਕਰਤਾ, ਤੇ ਦੂਜਿਆਂ ਤੇ ਕਿਉਂ ਨਹੀਂ ਕੀਤਾ ਜਿਨ੍ਹਾਂ ਨੇ ਪਟਿਆਲੇ ਨੂੰ ਅੱਗਾ ਪਟਿਆਲੇ ਦੀ ਅਮਨ ਸ਼ਾਂਤੀ ਭੰਗ ਕਰਨ ਦਾ ਯਤਨ ਕੀਤਾ? ਅਸੀਂ ਇਸ ਗੱਲ ਦੀ ਵੀ ਨਿੰਦਾ ਕਰਦੇ ਹਾਂ। ਤੀਸਰੀ ਗੱਲ ਜਿਹੜੀ ਹੈ, ਜਿਹੜੇ ਸਿੰਘ ਦੇ ਗੋਲੀ ਲੱਗੀ ਹੈ, ਸਾਡੀ ਸ਼ੰਕਾ ਹੈ ਕਿ ਉਹ ਗੋਲੀ ਪੁਲਿਸ ਨੇ ਨਹੀਂ ਚਲਾਈ, ਉਹ ਗੋਲੀ ਕਿਸੇ ਸ਼ਰਾਰਤੀ ਅਨਸਰ ਨੇ ਚਲਾਈ। ਕਿਹਨੇ ਚਲਾਈ ਹੈ ਇਹਦਾ ਤਾਂ ਸਾਨੂੰ ਪਤਾ ਨਹੀਂ, ਪਰ ਮੈਂ ਅਸੀਂ ਤੁਹਾਡੇ ਜ਼ਰੀਏ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦੇ ਹਾਂ ਕਿ ਇੱਕ ਬੋਰਡ ਬਣਾਓ, ਤਿੰਨ ਮੈਂਬਰੀ ਬੋਰਡ ਬਣਾ ਕੇ ਤਿੰਨ ਡਾਕਟਰਾਂ ਦਾ, ਉਹ ਗੋਲੀ ਕੱਢਣ ਔਰ ਉਹ ਗੋਲੀ ਚੈੱਕ ਕਰਾਈ ਜਾਵੇ ਕਿ ਇਹ ਕਿਹਦੀ ਕਿਹਦੇ ਰਿਵਾਲਵਰ ਚੋਂ ਆਈ ਹੈ ਜਾਂ ਕਿਹਦੀ ਬੰਦੂਕ ਵਿੱਚੋਂ ਨਿਕਲੀ ਹੈ, ਤਾਂ ਕਿ ਪਤਾ ਲੱਗ ਸਕੇ ਕਿ ਗੋਲੀ ਚਲਾਉਣ ਵਾਲਾ ਕੌਣ ਹੈ ਤੇ ਜਿਹਨੇ ਚਲਾਈ ਹੈ ਉਹਦੇ ਖਿਲਾਫ ਤਿੰਨ ਸੌ ਸੱਤ ਦਾ ਪਰਚਾ ਦਰਜ ਹੋਣਾ ਚਾਹੀਦਾ, ਜਿਹਨੇ ਮਤਲਬ ਇਹੋ ਜਿਹੇ ਹਾਲਾਤ ਪੈਦਾ ਕੀਤੇ ਨੇ। ਚੌਥੀ ਗੱਲ ਜਿਹੜੀ ਹੈ, ਅਸੀਂ ਪਹਿਲਾਂ ਵੀ ਕਿਹਾ ਸੀ, ਚੋਣਾਂ ਤੋਂ ਪਹਿਲਾਂ ਚੋਣਾਂ ਤੋਂ ਪਹਿਲਾਂ ਵੀ ਕਿਹਾ ਸੀ, ਅੱਜ ਵੀ ਕਹਿੰਦੇ ਹਾਂ ਕਿ ਕੇਜਰੀਵਾਲ Punjab ਦੀ ਅਮਨ ਸ਼ਾਂਤੀ ਨੂੰ ਭੰਗ ਕਰਕੇ, ਇੱਥੇ ਅੱਗ ਲਾ ਕੇ, ਇੱਥੇ ਘੱਟ ਗਿਣਤੀ ਨੂੰ ਕੁੱਟ ਕੇ, Punjab ਦੇ ਅੰਦਰ ਸਿੱਖਾਂ ਨੂੰ ਕੁੱਟ ਕੇ, ਸਿੱਖਾਂ ਤੇ ਤਸ਼ੱਦਦ ਕਰਕੇ ਹਿੰਦੁਸਤਾਨ ਦੇ ਅੰਦਰ ਕਾ ਇੰਦਰਾ ਗਾਂਧੀ ਵਾਂਗੂ ਬਹੁ ਗਿਣਤੀ ਨੂੰ ਖੁਸ਼ ਕਰਕੇ ਆਪਣਾ ਹਿੰਦੁਸਤਾਨ 'ਚ ਰਾਜ ਸਥਾਪਿਤ ਕਰਨ ਦੀ ਸਾਜ਼ਿਸ਼ ਰਚ ਰਿਹਾ। ਔਰ ਕੱਲ੍ਹ ਵਾਲੀ ਘਟਨਾ ਇਸੇ ਗੱਲ ਦਾ ਸਿੱਟਾ ਹੈ। ਉਹਨਾਂ ਨੇ ਚੋਣਾਂ ਦੇ ਦਰਮਿਆਨ ਸ਼ਬਦ ਵਰਤੇ ਸਨ ਕੇਜਰੀਵਾਲ ਨੇ ਕਿ ਜੀ Punjab ਦੇ ਵਿੱਚ ਹਿੰਦੂ ਖਤਰੇ ਵਿੱਚ। ਤੁਸੀਂ ਮੈਨੂੰ ਦੱਸੋ, ਪਿੰਡਾਂ ਦੇ ਵਿੱਚ ਹਿੰਦੂ ਭਰਾ ਦੁਕਾਨਦਾਰੀ ਕਰ ਦੁਕਾਨਦਾਰੀ ਕਰਦੇ ਨੇ, ਕੋਈ ਕੱਪੜੇ ਦੀ ਦੁਕਾਨਦਾਰੀ ਕਰਦਾ, ਕੋਈ ਕਰਿਆਨੇ ਦੀ ਕਰਦਾ, ਸਾਰਾ ਸਿੱਖ ਭਾਈਚਾਰਾ ਉਹਨਾਂ ਤੋਂ ਸੌਦਾ ਲੈਣ ਜਾਂਦਾ। ਕੋਈ ਇੱਕ ਹਿੰਦੂ ਭਰਾ ਪਿੰਡ ਦੇ ਵਿੱਚ ਕਹਿ ਦੇਵੇ ਕਿ ਮੇਰੀ ਜਾਨ ਨੂੰ ਖਤਰਾ ਸੀ, ਸਜ਼ਾ ਭੁਗਤਣ ਲਈ ਤਿਆਰ ਹਾਂ ਹਰ ਤਰ੍ਹਾਂ ਦੀ। ਇਹ ਗੱਲਾਂ ਸਾਰੀਆਂ ਜਿਹੜੀਆਂ ਕੇਜਰੀਵਾਲ ਨੇ ਕਹੀਆਂ ਨੇ, ਇਹ ਮੈਂ ਸਮਝਦਾ ਇਹ ਉਹਦੀ ਸਾਜ਼ਿਸ਼ ਦਾ ਹਿੱਸਾ ਹੈ ਜਿਹੜੀ ਇੰਦਰਾ ਗਾਂਧੀ ਨੇ ਰਚੀ ਸੀ। ਦਰਬਾਰ ਸਾਹਿਬ ਉੱਤੇ ਹਮਲਾ ਕਰਕੇ ਬਹੁ ਗਿਣਤੀ ਨੂੰ ਖੁਸ਼ ਕੀਤਾ ਤੇ ਦੇਸ਼ ਦੇ ਅੰਦਰ ਸਭ ਤੋਂ ਵੱਧ ਪਾਰਲੀਮੈਂਟ ਵੀ ਸੀਟਾਂ ਇੰਦਰਾ ਗਾਂਧੀ ਦਾ ਮੁੰਡਾ ਰਾਜੀਵ ਗਾਂਧੀ ਲੈ ਕੇ ਗਿਆ, ਸਭ ਤੋਂ ਵੱਧ ਵੋਟਾਂ ਲੈ ਕੇ ਉਹ ਜਿੱਤੇ ਸੀ ਜਦੋਂ ਦਰਬਾਰ ਸਾਹਿਬ ਉੱਤੇ ਹਮਲਾ ਹੋਇਆ। ਇਹੋ ਜਿਹੀ ਭਾਵਨਾ ਕੇਜਰੀਵਾਲ ਦੇ ਹਿਰਦੇ ਵਿੱਚ ਵੀ ਹੈ ਤੇ ਮੈਂ ਇਹ ਸਮਝਦਾ ਕੇਜਰੀਵਾਲ ਦੀ Aam Aadmi Party ਜਿਹੜੀ ਹੈ, ਨਾ ਉਹ Punjab ਦੇ ਹਿੱਤ ਵਿੱਚ ਹੈ ਤੇ ਨਾ ਉਹ ਪੰਥ ਦੇ ਹਿੱਤ ਵਿੱਚ ਹੈ। ਉਹਨਾਂ ਦਾ ਇਮਤਿਹਾਨ ਸਭ ਤੋਂ ਪਹਿਲਾਂ ਇਹ ਸੀ ਕਿ Punjab ਦੇ ਅੰਦਰੋਂ ਰਾਜ ਸਭਾ ਦੇ ਉਹ ਮੈਂਬਰ ਭੇਜਣ ਦਾ ਯਤਨ ਕਰਦਾ ਜਿਹੜੇ ਮੈਂਬਰ Punjab ਦੇ ਹਿੱਤਾਂ ਦੇ ਪ੍ਰਤੀ ਜਾਣੂ ਸਨ, ਜਿਹੜੇ Punjab ਦੇ ਕ੍ਰਾਈਸਿਸ ਨੂੰ ਸਮਝਦੇ ਸੀ, ਉਹੋ ਜਿਹੇ ਬੰਦੇ ਉਹਨੂੰ ਭੇਜਣ ਦਾ ਯਤਨ ਕਰਨਾ ਚਾਹੀਦਾ ਸੀ। ਲੇਕਿਨ ਉਹਨੇ ਉਹ ਭੇਜੇ ਜਿਨ੍ਹਾਂ ਕੋਲ ਸਰਮਾਇਆ ਸੀ, ਉਹਨਾਂ ਤੋਂ ਧਨ ਲਿਆ, ਧਨ ਲੈ ਕੇ ਤੇ ਉਹਨਾਂ ਨੇ ਆਪਣੀ ਪਾਰਟੀ ਚਲਾਉਣ ਖਾਤਰ ਉਹ ਬੰਦੇ ਰਾਜ ਸਭਾ 'ਚ ਭੇਜੇ। ਪਹਿਲੀ ਮਤਲਬ ਧਰੋਹ ਜਿਹੜਾ Punjab ਨਾਲ ਉਹ ਕੀਤਾ। ਦੂਜਾ ਧਰੋਹ ਇਹ ਕੀਤਾ ਕਿ Punjab ਦਾ ਸਾਰਾ ਅਮਲਾ ਫਮਲਾ ਜਿਹੜਾ ਉਹ ਦਿੱਲੀ ਸੱਦ ਕੇ ਇਹ ਕਿਹਾ ਗਿਆ ਕਿ ਸਰਕਾਰ ਦਿੱਲੀ ਤੋਂ ਚੱਲੇਗੀ।
ਸ਼੍ਰੋਮਣੀ ਅਕਾਲੀ ਦਲ ਵਾਹਿਦ ਇੱਕ ਪਾਰਟੀ ਐਸੀ ਕਿ ਜਿਹੜੀ ਫੈਡਰਲਿਜ਼ਮ ਨੂੰ ਮੰਨਦੀ ਹੈ। ਅਸੀਂ ਕਹਿੰਦੇ ਹਾਂ ਸ਼ਕਤੀ ਦਾ ਵਿਕੇਂਦਰੀਕਰਨ ਕਰੋ। ਆਨੰਦਪੁਰ ਦਾ ਰੈਜੂਲੇਸ਼ਨ ਸ਼ਕਤੀ ਦਾ ਵਿਕੇਂਦਰੀਕਰਨ ਦਾ ਸੰਕੇਤ ਦਿੰਦਾ, ਦੇਸ਼ ਨੂੰ ਨਹੀਂ ਸੀ ਤੋੜਦਾ। ਲੇਕਿਨ ਸਾਡੇ ਖਿਲਾਫ ਸਾਜ਼ਿਸ਼ ਰਚੀ ਗਈ ਕਿ ਆਨੰਦਪੁਰ ਦਾ ਮਤਾ ਜੀ ਦੇਸ਼ ਦੇ ਟੁਕੜੇ ਕਰਨਾ ਚਾਹੁੰਦਾ। ਆਨੰਦਪੁਰ ਦਾ ਮਤਾ ਸਿਰਫ ਇਹ ਗੱਲ ਕਹਿੰਦਾ ਸੀ ਕਿ ਹਿੰਦੁਸਤਾਨ ਦੀ ਸਰਕਾਰ ਚਾਰ ਅਧਿਕਾਰ ਆਪਣੇ ਕੋਲ ਰੱਖੇ, ਰੇਲ, ਡਾਕ, ਤਾਰ ਵਿਭਾਗ ਇੱਕ ਇੱਕ ਮਹਿਕਮਾ ਬਣਦਾ, ਫੌਜ ਉਹਨਾਂ ਕੋਲ ਰਹੇ, ਕਰੰਸੀ ਉਹਨਾਂ ਕੋਲ ਰਹੇ ਤੇ ਵਿਦੇਸ਼ੀ ਮਹਿਕਮਾ ਉਹਨਾਂ ਕੋਲ ਰਹੇ, ਬਾਕੀ ਸਾਰੇ ਸਟੇਟਾਂ ਨੂੰ ਵੰਡਣੇ ਚਾਹੀਦੇ ਨੇ। ਲੇਕਿਨ ਬਦਕਿਸਮਤੀ Aam Aadmi Party ਦੀ ਸਰਕਾਰ ਬਣੀ, ਉਹਨਾਂ ਨੇ Punjab ਦੇ ਕੋਲ ਜੋ ਕੁਝ ਵੀ ਥਾ ਉਹ ਖੋਹ ਕੇ ਵੀ ਦਿੱਲੀ ਲੈ ਗਏ ਕਿ ਦਿੱਲੀ ਤੋਂ ਸਰਕਾਰ ਚੱਲਿਆ ਕਰੇਗੀ। ਭਗਵੰਤ ਮਾਨ ਸਿਰਫ ਇੱਕ ਮੋਹਰ ਆ ਜਿਹੜਾ ਜਿੱਥੇ ਜੀ ਕਰਦਾ ਕੇਜਰੀਵਾਲ ਲਾ ਦਿੰਦਾ। Punjab ਨੂੰ ਹੁਣ ਪਛਤਾਵਾ ਹੋਏਗਾ। ਔਰ ਸਭ ਤੋਂ ਵੱਧ ਦੁੱਖ ਇਹ ਹੈ ਕਿ ਕੇਜਰੀਵਾਲ ਨੂੰ ਕਿਸੇ ਹਿੰਦੂ ਭਰਾ ਨੇ ਵੋਟ ਨਹੀਂ ਪਾਈ, ਕੇਜਰੀਵਾਲ ਨੂੰ ਵੋਟ ਬਹੁਤ ਗਿਣਤੀ 'ਚ ਸਿੱਖਾਂ ਨਹੀਂ ਪਾਈ, ਉਹਨਾਂ ਨੇ ਪਾਈ ਜਿਨ੍ਹਾਂ ਨੂੰ ਕੱਲ੍ਹ ਸਰਕਾਰ ਨੇ ਕੁੱਟਿਆ ਔਰ ਜਿਨ੍ਹਾਂ ਤੇ ਮੁਕੱਦਮੇ ਦਰਜ ਕੀਤੇ। ਉਹਨਾਂ ਲੋਕਾਂ ਨੇ ਸਭ ਤੋਂ ਵੱਧ ਕੇਜਰੀਵਾਲ ਦੀ ਹਮਾਇਤ ਕੀਤੀ ਸੀ। ਤੇ ਮੈਂ ਸਮਝਦਾ ਇਹ ਇੱਕ ਨਵੀਂ ਸਾਜ਼ਿਸ਼ ਉਹ ਰਚ ਰਿਹਾ। ਅਖੀਰਲੀ ਗੱਲ ਜਿਹੜੀ ਮੈਂ ਆਪ ਦੇ ਜ਼ਰੀਏ ਕਹਿਣਾ ਚਾਹੁੰਦਾ, ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਟੌਹੜਾ ਵਰਗੀ ਇਮਾਨਦਾਰ ਨੇਕ ਸ਼ਖਸੀਅਤ, ਗੁਰਮਤਿ ਦੇ ਰੰਗ ਵਿੱਚ ਰੰਗੀ ਹੋਈ, ਸਰਬੱਤ ਦੇ ਭਲੇ ਦੀ ਗੱਲ ਕਰਨ ਵਾਲੀ, ਪੂਰਾ ਜੀਵਨ ਜਿਸ ਮਨੁੱਖ ਨੇ ਪੰਥ ਔਰ Punjab ਤੇ ਦੇਸ਼ ਦੀ ਚੜ੍ਹਦੀ ਕਲਾ ਲਈ ਗੁਜ਼ਾਰਿਆ ਹੋਵੇ, ਉਹਨੇ ਕਦੇ ਵੀ Punjab ਦੀ ਫਿਜ਼ਾ ਕੀ ਦੇਸ਼ ਦੀ ਫਿਜ਼ਾ ਦੇ ਅੰਦਰ ਇਹੋ ਜਿਹੇ ਸ਼ਬਦ ਨਹੀਂ ਵਰਤੇ ਜਿਹੜੇ ਭਾਈਚਾਰਕ ਸਾਂਝ ਵਿੱਚ ਕਿਸੇ ਤਰ੍ਹਾਂ ਦੀ ਤਰੇੜ ਪਾਉਂਦੇ ਹੋਣ। ਉਹਨਾਂ ਦੇ ਪਿੰਡ ਟੌਹੜੇ ਦੇ ਵਿੱਚ ਮੁਸਲਮਾਨ ਭਰਾ ਰਹਿੰਦੇ ਨੇ, ਉਹਨਾਂ ਦੀ ਮਸਜਿਦ ਜਥੇਦਾਰ ਗੁਰਚਰਨ ਸਿੰਘ ਟੌਹੜਾ ਨੇ ਬਣਵਾਈ ਕੋਲੋਂ ਪੈਸੇ ਦੇ ਕੇ। ਟੌਹੜੇ ਪਿੰਡ ਵਿੱਚ ਮੰਦਰ ਹੈ, ਮੰਦਰ ਦੀ ਸੇਵਾ ਕਰਵਾਉਣ ਵਿੱਚ ਜਥੇਦਾਰ ਟੌਹੜਾ ਨੇ ਰੋਲ ਅਦਾ ਕੀਤਾ। ਟੌਹੜੇ ਪਿੰਡ ਵਿੱਚ ਅੱਜ ਵੀ ਜਾ ਕੇ ਚਲੇ ਜਾਓ ਕਿ ਉਸ ਪਿੰਡ ਦਾ ਮੁਸਲਮਾਨ, ਹਿੰਦੂ, ਦਲਿਤ ਕੋਈ ਵੀ ਰਹਿਣ ਵਾਲਾ ਹੈ, ਉਹ ਜਥੇਦਾਰ ਗੁਰਚਰਨ ਸਿੰਘ ਟੌਹੜਾ ਨੂੰ ਯਾਦ ਕਰ ਕਰਕੇ ਰੋਂਦਾ। ਜਿਹੜਾ ਬੰਦਾ ਕੱਲ੍ਹ ਗੰਗੀ ਗੱਗੀ ਨਾਂ ਦਾ ਪੰਡਤ ਜਥੇਦਾਰ ਗੁਰਚਰਨ ਸਿੰਘ ਟੌਹੜਾ ਸਾਹਿਬ ਦੇ ਖਿਲਾਫ ਜਿਹਨੇ ਅਪਮਾਨਜਨਕ ਟਿੱਪਣੀਆਂ ਵਰਤੀਆਂ ਨੇ, ਉਹ ਕਹਿੰਦਾ ਜੀ ਟੌਹੜਾ ਸਾਹਿਬ ਅਨਾਰਦਾਨਾ ਚੌਂਕ ਆਏ, ਅਸੀਂ ਇੱਥੋਂ ਭਜਾਏ। ਮੈਂ ਗੁਰਦੁਆਰਾ ਦੂਖ ਨਿਵਾਰਨ ਸਾਹਿਬ 'ਚ ਬੈਠਾ, ਜ਼ਿੰਦਗੀ ਵਿੱਚ ਕਿਸੇ ਧਰਨੇ ਕਿਸੇ ਮਜ਼ਾਰੇ ਦੇ ਵਿੱਚ ਜਥੇਦਾਰ ਗੁਰਚਰਨ ਸਿੰਘ ਟੌਹੜਾ ਕਦੇ ਵੀ ਉਸ ਥਾਂ ਗਏ ਨਹੀਂ ਜਿਹਦਾ ਜ਼ਿਕਰ ਉਹ ਕਰ ਰਿਹਾ ਸੀ, ਕਦੇ ਵੀ ਨਹੀਂ ਗਏ। ਉਹਨਾਂ ਨੇ ਮੁਜ਼ਾਹਰੇ ਕੀਤੇ ਡੀਸੀ ਦੇ ਖਿਲਾਫ, ਉਹਨਾਂ ਨੇ ਧਰਨੇ ਦਿੱਤੇ ਡਿਪਟੀ ਕਮਿਸ਼ਨਰ ਦੇ ਦਫ਼ਤਰਾਂ ਦੇ ਅੱਗੇ, ਉਹ ਕਦੇ ਵੀ ਉਸ ਥਾਂ ਨਹੀਂ ਗਏ। ਔਰ ਭਾਈਚਾਰਕ ਸਾਂਝ ਨੂੰ ਜਿੰਨਾ ਮਜ਼ਬੂਤ ਟੌਹੜਾ ਸਾਹਿਬ ਨੇ ਕੀਤਾ, ਇੰਨਾ ਕੋਈ ਨਹੀਂ ਰੱਖ ਸਕਿਆ। ਉਸ ਬੰਦੇ ਨੇ ਜਿਹੜੇ ਅਪਮਾਨਜਨਕ ਸ਼ਬਦ ਵਰਤੇ ਨੇ, ਮੈਂ ਐਸਐਸਪੀ ਸਾਹਿਬ ਨੂੰ, ਆਈਜੀ ਸਾਹਿਬ ਨੂੰ, ਡੀਆਈਜੀ ਸਾਹਿਬ ਨੂੰ, ਡਿਪਟੀ ਕਮਿਸ਼ਨਰ ਨੂੰ ਇਹ ਕਹਿਣਾ ਚਾਹੁੰਦਾ ਉਚੇਚੇ ਤੌਰ ਤੇ ਅੱਜ ਦੇ ਮੀਡੀਏ ਦੇ ਜਰੇ ਜਰੀਏ ਕਿ ਜਥੇਦਾਰ ਗੁਰਚਰਨ ਸਿੰਘ ਟੌਹੜਾ ਸਾਹਿਬ ਦੀ ਸੇਵਾ, ਉਹਦੀ ਕੁਰਬਾਨੀ ਜਿੱਡੀ ਮਹਾਨ ਆ, ਜਿੱਡਾ ਮਹਾਨ ਉਹ ਪਵਿੱਤਰ ਮਨੁੱਖ ਸੀ, ਜਿੱਡੀ ਪਵਿੱਤਰ ਉਹ ਆਤਮਾ ਸੀ, ਜੋ ਸ਼ਬਦ ਅਪਮਾਨਜਨਕ ਉਹਦੇ ਖਿਲਾਫ ਵਰਤੇ ਨੇ, ਇਹੋ ਜਿਹੇ ਬੰਦੇ ਦੇ ਖਿਲਾਫ ਜਿੰਨੀ ਛੇਤੀ ਹੋ ਸਕਦਾ ਪਰਚਾ ਦਰਜ ਕਰਨਾ ਚਾਹੀਦਾ। ਉਹਨੇ ਕਾਇਦਾ ਬਕਾਇਦਾ ਰਿਕਾਰਡਿੰਗ ਕੀਤੀ ਹੈ, ਉਹਦੀ ਰਿਕਾਰਡਿੰਗ ਚੱਕੇ ਸਰਕਾਰ, ਉਹਦੇ ਖਿਲਾਫ ਪਰਚਾ ਦਰਜ ਕਰੇ। ਜੇ ਨਾ ਕੀਤਾ ਤਾਂ ਅਗਲੀ ਗੱਲ ਪੰਥ ਵਿਚਾਰੇਗਾ ਕਿ ਉਹਦੇ ਖਿਲਾਫ ਕੀ ਕਾਰਵਾਈ ਕਰਨੀ ਹੈ। ਇਹ ਕਿਸੇ ਕੀਮਤ ਦੇ ਉੱਤੇ ਬਰਦਾਸ਼ਤ ਨਹੀਂ ਕੀਤਾ ਜਾ ਸਕਦਾ ਕਿ ਪੰਥਕ ਲੀਡਰਾਂ ਦੇ ਖਿਲਾਫ ਇਹੋ ਜਿਹੀਆਂ ਅਪਮਾਨਜਨਕ ਟਿੱਪਣੀਆਂ ਕੀਤੀਆਂ ਜਾਣ। ਅਸੀਂ ਇਹ ਬਰਦਾਸ਼ਤ ਕਿਸੇ ਕੀਮਤ ਨਹੀਂ ਕਰਾਂਗੇ, ਭਾਵੇਂ ਕੁਝ ਵੀ ਹੋ ਜਾਵੇ। ਨੰਬਰ ਤੀਸਰੀ ਗੱਲ, ਜਿਹੜੀ ਆਖਰੀ ਗੱਲ ਹੈ, ਮੈਂ ਪਟਿਆਲੇ ਦੇ ਹਰ ਬਸ਼ਿੰਦੇ ਦਾ ਅਸੀਂ ਸਾਰੇ ਜਣੇ ਧੰਨਵਾਦ ਕਰਦੇ ਹਾਂ ਕਿ ਫੇਲ ਸਰਕਾਰ ਹੋਈ, ਫੇਲ ਪ੍ਰਸ਼ਾਸਨ ਹੋਇਆ ਤੇ ਪਟਿਆਲੇ ਸ਼ਹਿਰ ਦੇ ਬਸ਼ਿੰਦੇ ਉਹ ਆਪਣੇ ਫਰਜ਼ ਵਿੱਚ ਪੂਰੀ ਤਰ੍ਹਾਂ ਪਾਸ ਹੋਏ, ਜਿਨ੍ਹਾਂ ਨੇ ਇੱਥੇ ਅਮਨ ਸ਼ਾਂਤੀ ਭੰਗ ਹੋਣ ਤੋਂ ਮਤਲਬ ਪੂਰੀ ਤਰ੍ਹਾਂ ਆਪਣੀ ਜ਼ਿੰਮੇਵਾਰੀ ਨਿਭਾਈ ਕਿ ਉਹਨਾਂ ਨੇ ਕਿਸੇ ਤਰ੍ਹਾਂ ਦੀ ਵੀ Punjab ਪਟਿਆਲੇ ਨੂੰ ਅੱਗ ਨਹੀਂ ਲੱਗਣ ਦਿੱਤੀ, ਪਟਿਆਲੇ ਦੀ ਏਕਤਾ, ਸ਼ਾਂਤੀ ਉਹਦੇ ਤੇ ਪੂਰੀ ਤਰ੍ਹਾਂ ਪਹਿਰੇਦਾਰੀ ਕੀਤੀ। ਸੋ ਮੈਂ ਇਹਨਾਂ ਗੱਲਾਂ ਦੇ ਨਾਲ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ।
ਪਰਵਾਨਾ ਸਾਹਿਬ, ਇੱਕ ਪ੍ਰਸ਼ਨ ਹੈ।
ਕਿਸੇ ਨੇ ਕੋਈ ਸਵਾਲ ਕਰਨਾ ਹੋਵੇ ਤਾਂ ਉਹਦਾ ਅਸੀਂ ਜਵਾਬ ਦੇ ਦੇ ਦਾਂਗੇ।